ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਕਿੱਸਾ ਕਵੀ ਕਾਦਰਯਾਰ ਦੇ ਬਾਰੇ। ਸਭ ਤੋਂ ਪਹਿਲਾਂ ਇਹਦਾ ਦੇਖਦੇ ਆ ਜਨਮ। ਜਨਮ ਹੋਇਆ ਇਹਦਾ 1805 ਈਸਵੀ ਵਿੱਚ। ਕਈ ਜਗ੍ਹਾ ਤੇ ਇਹਦਾ ਜਨਮ ਜਿਹੜਾ ਆ 1802 ਈਸਵੀ ਤੋਂ 1892 ਈਸਵੀ ਦੇ ਵਿੱਚ ਵੀ ਮਿਲਦਾ ਆ। ਸਥਾਨ ਜਿਹੜਾ ਆ ਮਾਸ਼ੀਕੇ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਦੇ ਵਿੱਚ ਹੋਇਆ ਤੇ ਮੌਤ ਇਹਨਾਂ ਦੀ ਹੋਈ 1892 ਵਿੱਚ। ਕਿਤੇ 1850 ਈਸਵੀ ਵਿੱਚ ਇਹਨਾਂ ਦੀ ਮੌਤ ਜਿਹੜੀ ਆ, ਜਿਹੜਾ ਸੰਨ ਆ ਉਹਦਾ ਮਿਲਦਾ ਆ। ਉਸ ਤੋਂ ਬਾਅਦ ਕਹਿੰਦੇ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਇਹਨਾਂ ਨੂੰ ਪੰਜਾਬ ਦੇ ਲੋਕ ਨਾਇਕਾਂ ਦਾ ਕਵੀ ਕਿਹਾ ਤੇ ਇਹਨਾਂ ਨੂੰ 19ਵੀਂ ਸਦੀ ਦਾ ਪ੍ਰਸਿੱਧ ਕਵੀ ਜਿਹੜਾ ਆ ਕਿਹਾ ਜਾਂਦਾ ਹੈ। ਤੇ ਇਹਨਾਂ ਦਾ ਪਹਿਲਾ ਨਾਂ ਸੀਗਾ ਕਾਦਰ ਬਖਸ਼ ਸੀਗਾ ਤੇ ਉਪਨਾਮ ਜਿਹੜਾ ਹੈ ਇਹਨਾਂ ਦਾ ਕਾਦਰਯਾਰ ਜਾਂ ਕਾਦਰ ਜਾਂ ਸੰਧੂ ਜੱਟ, ਜਿਹੜਾ ਇਹ ਉਪਨਾਮ ਜਿਹੜਾ ਆਪਣਾ ਵਰਤਦੇ ਸੀਗੇ। ਤੇ ਇਹ ਜਿਹੜੇ ਆ ਇਸਲਾਮੀ ਸ਼ਰ੍ਹਾ ਦੇ ਪਾਬੰਦ ਸੀਗੇ ਤੇ ਬਿਰਤਾਂਤ ਕਵਿਤਾ ਦੇ ਵਿੱਚ ਇਹ ਮਾਹਰ ਸੀਗੇ। ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਰੋਮਾਂਚਕਤਾ ਦਾ ਅੰਸ਼ ਜਿਹੜਾ ਆ ਉਹ ਜ਼ਿਆਦਾ ਮਿਲਦਾ ਆ। ਰਚਨਾਵਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਕਿੱਸਾ ਪੂਰਨ ਭਗਤ ਬਹੁਤ ਇੰਪੋਰਟੈਂਟ ਆ। ਨੰਬਰ 2 ਤੇ ਕਿੱਸਾ ਰਾਜਾ ਰਸਾਲੂ, ਰਾਣੀ ਕੋਕਿਲਾ ਵੀ ਕਹਿੰਦੇ ਇਹਨੂੰ। ਉਸ ਤੋਂ ਬਾਅਦ ਕਿੱਸਾ ਸੋਹਣੀ ਮਹੀਂਵਾਲ, ਵਾਰ ਹਰੀ ਸਿੰਘ ਨਲੂਆ, ਰੋਜ਼ਨਾਮਾ ਸੋਹਣੀ, ਮਹਿਰਾਜਨਾਮਾ ਤੇ ਪੂਰਨ ਭਗਤ ਦੀ ਵਾਰ। ਹੁਣ ਇਹਦੇ ਵਿੱਚ ਕਿੱਸਾ ਪੂਰਨ ਭਗਤ ਜਿਹੜਾ ਅਲੱਗ ਆ ਤੇ ਪੂਰਨ ਭਗਤ ਦੀ ਵਾਰ ਅਲੱਗ ਆ, ਤੇ ਸੋ ਇਹਨਾਂ ਨੂੰ ਕਨਫਿਊਜ਼ ਨਾ ਹੋਣਾ ਕਿ ਇਹ ਦੋਨੋਂ ਇੱਕੋ ਹੀ ਦੇ ਨਾਂ ਹੈਗੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ ਪੂਰਨ ਭਗਤ ਦੀ। ਪੂਰਨ ਭਗਤ ਜਿਹੜਾ ਆ, ਇਹ ਸਭ ਤੋਂ ਪ੍ਰਸਿੱਧ ਰਚਨਾ ਇਹਨਾਂ ਦੀ ਕਾਦਰਯਾਰ ਦੀ ਤੇ ਬੈਂਤ ਛੰਦ ਵਿੱਚ ਲਿਖੀ, ਬਹੁਤ ਜ਼ਿਆਦਾ ਇੰਪੋਰਟੈਂਟ ਆ। ਪੁੱਛਦੇ ਆ ਕਿ ਕਿਹੜੇ ਛੰਦ 'ਚ ਲਿਖੀ, ਪੇਪਰ 'ਚ ਕਈ ਵਾਰੀ ਆ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ 140 ਬੈਂਤ ਆ ਤੇ ਸੀ ਹਰਫੀਆਂ ਵਿੱਚ ਕਿੱਸਾ ਜਿਹੜਾ ਮਿਲਦਾ ਆ। ਤੇ ਇਹਦੇ ਵਿੱਚ ਜਿਹੜੀਆਂ ਪੰਜ ਸੀ ਹਰਫੀਆਂ ਮਿਲਦੀਆਂ ਆ। ਸਭ ਤੋਂ ਪਹਿਲਾਂ ਪਹਿਲੀ ਸੀ ਹਰਫੀ ਦੀ ਗੱਲ ਕਰਦੇ ਆ। ਇਹਦੇ ਵਿੱਚ ਪੂਰਨ ਭਗਤ ਦੇ ਜਨਮ ਦੇ ਬਾਰੇ ਦੱਸਿਆ ਹੈ। ਦੂਜੀ ਸੀ ਹਰਫੀ ਦੇ ਵਿੱਚ ਰਾਜੇ ਦੀ ਪੂਰਨ ਨਾਲ ਗੱਲਬਾਤ ਦੇ ਬਾਰੇ ਤੇ ਉਹਦੇ ਕਤਲ ਦੇ ਹੁਕਮ ਦੇ ਬਾਰੇ ਦੱਸਿਆ ਹੈ। ਤੀਜੀ ਦੇ ਵਿੱਚ ਪੂਰਨ ਦਾ ਗੁਰੂ ਗੋਰਖਨਾਥ ਨੂੰ ਹਾਲ ਦੱਸਣਾ। ਚੌਥੀ ਦੇ ਵਿੱਚ ਪੂਰਨ ਦਾ ਬਹਾਨੇ ਨਾਲ ਨੱਸ ਜਾਣਾ, ਪੂਰਨ ਦਾ ਮੁੜ ਸਿਆਲਕੋਟ ਜਾਣਾ, ਮਾਂ ਪੁੱਤਰ ਦਾ ਮੇਲ। ਤੇ ਪੰਜਵੀਂ ਸੀ ਹਰਫੀ ਵਿੱਚ ਪੂਰਨ ਦਾ ਵਿਦਾ ਹੋਣਾ, ਗੋਰਖ ਨੂੰ ਸਿਆਲਕੋਟ ਦਾ ਹਾਲ ਦੱਸਣਾ ਆਦਿ ਦਾ ਜਿਹੜਾ ਬਿਰਤਾਂਤ ਹੈ ਇਹਨਾਂ ਸੀ ਹਰਫੀਆਂ ਦੇ ਵਿੱਚ ਮਿਲਦਾ ਹੈ। ਉਸ ਤੋਂ ਬਾਅਦ ਪੂਰਨ ਦਾ ਮੁੜ ਮਾਂ ਨੂੰ ਮਿਲਣ ਆਉਣਾ ਜਿਹੜਾ ਇਹਦੇ ਵਿੱਚ ਪੰਜਵੀਂ ਸੀ ਹਰਫੀ ਦੇ ਵਿੱਚ ਵੀ ਮਿਲਦਾ ਹੈ। ਤੇ ਕਿਹਾ ਜਾਂਦਾ ਕਿ ਇਹ ਜਿਹੜਾ ਕਿੱਸਾ ਇਹਨੇ 16 ਦਿਨਾਂ ਦੇ ਵਿੱਚ ਲਿਖਿਆ ਹੈ। ਤੇ ਇਹ ਵਾਲੇ ਕਿੱਸੇ ਦੇ ਵਿੱਚ ਇਹਨਾਂ ਨੇ ਇਸਤਰੀਆਂ ਦੀ ਜਿਹੜੀ ਆ ਭੰਡੀ ਕੀਤੀ ਹੈ, ਮਤਲਬ ਇਸਤਰੀਆਂ ਦੀ ਜਿਹੜਾ ਆ ਨਿਰਾਦਰ ਕੀਤਾ ਗਿਆ ਹੈ ਇਹਨਾਂ ਦਾ। ਤੇ ਉਸ ਤੋਂ ਬਾਅਦ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਇਹ ਕਿੱਸਾ ਪੜ੍ਹ ਕੇ ਖੂਹ ਜਿਹੜਾ ਆ ਇਨਾਮ ਵਿੱਚ ਦਿੱਤਾ ਸੀ। ਇਹ ਵੀ ਬਹੁਤ ਇੰਪੋਰਟੈਂਟ ਆ, ਪੇਪਰ 'ਚ ਆ ਜਾਂਦਾ ਹੈ, ਸੋ ਯਾਦ ਰੱਖ ਲੈਣਾ। ਉਸ ਤੋਂ ਬਾਅਦ ਗੱਲ ਕਰਦੇ ਆ ਵਾਰ ਪੂਰਨ ਭਗਤ ਦੀ। ਇਹ ਵੀ ਬੈਂਤਾਂ ਦੇ ਵਿੱਚ ਆ। ਇਹਦੇ ਵਿੱਚ 120 ਬੈਂਤ ਆ ਤੇ ਇਹ ਕਲੀਆਂ ਵਿੱਚ ਆ, 970 ਜਿਹੜੀਆਂ ਇਹਦੇ ਵਿੱਚ ਕਲੀਆਂ ਆ। ਤੇ ਇਹ ਕਿੱਸਾ ਢਾਡੀ, ਭੱਟ, ਡੂਮ ਤੇ ਮਰਾਸੀ ਜਿਹੜੇ ਆ ਗਾ ਸਕਦੇ ਆ।
ਉਸ ਤੋਂ ਬਾਅਦ ਆ ਗਿਆ ਰਾਜਾ ਰਸਾਲੂ। ਇਹਨੂੰ ਰਾਣੀ ਕੋਕਿਲਾ ਦੀ ਵਾਰ ਵੀ ਜਿਹੜਾ ਹੈ, ਇਹ ਕਿੱਸਾ ਜਿਹੜਾ ਇਹਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਸਭ ਤੋਂ ਛੋਟਾ ਕਿੱਸਾ ਆ ਤੇ ਇਹਦੀ ਬੋਲੀ ਠੇਠ ਤੇ ਜਟਕੀ ਹੈ।